ਹੋਰ ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਮਾਤਾ, ਯੂਕੇ ਸਕਣੀ ਗੱਲ ਆ ਗਈ ਐ?
ਹੋਰ, ਆ ਗਈ ਮੈਂ।
ਅੱਛਾ।
ਪਹਿਲਾਂ ਮੈਨੂੰ ਡਰ ਬਹੁਤ ਲੱਗਦਾ ਸੀ। ਹਾਂ। ਮੈਂ ਕਿਹਾ ਪਤਾ ਨਹੀਂ ਕਿੱਦਾਂ ਪਹੁੰਚਣਾ ਤੇ ਕਿੰਨੇ
ਕੰਧਾਂ ਥੋੜ੍ਹਾ ਦੇਖਣੀਆਂ, ਇੱਧਰ ਨੂੰ ਦੇਖ।
ਕਿੰਨੇ ਵਜੇ ਰੋਟੀ ਦੇ, ਮੈਂ ਕਿਹਾ ਪਹਿਲੀ ਵਾਰ ਜਾਣਾ, ਮੈਨੂੰ ਪਤਾ ਨੀ ਲੱਗਣਾ ਕਿੱਦਾਂ ਜਾਣਾ।
ਇੰਡੀਆ ਤੋਂ ਕਿੱਦਾਂ ਆਈ ਸੀਗੀ?
ਮੈਂ ਵੀਲ ਤੇ ਆਈ।
ਜਦੋਂ ਚੜ੍ਹੀ ਆ ਇੰਡੀਆ ਤੋਂ, ਇੰਡੀਆ ਜਦੋਂ ਚੱਲੀ ਆ, ਏਅਰਪੋਰਟ ਤੇ ਕਿੱਦਾਂ ਹੋਈ ਵੀ ਦੱਸ।
ਉਹ ਤੇ ਵੀ ਬਾਹਰ ਆ ਗਏ।
ਹਾਂ।
ਤਾਂ ਉਹ ਵੀਲ ਤੇ ਮੈਨੂੰ ਲੈ ਕੇ ਬਿਠਾ ਕੇ।
ਕਾਹਤੇ ਬਿਠਾ ਕੇ ਲੈ ਗਏ?
Wheel
wheel chair ਕਾ?
ਵੀਲ ਚੇਅਰ, ਉਹ ਤੇ ਬਿਠਾ ਕੇ ਲੈ ਗਏ, ਮੈਨੂੰ ਪਤਾ ਨਹੀਂ ਲੱਗਾ।
ਹਾਂ।
ਮੈਂ ਬਾਹਰ ਮਿਲਣਾ ਤੇ ਉਹ ਸਿੱਧੇ ਲੈ ਆਏ ਮੈਨੂੰ ਅੰਦਰ।
ਅੱਛਾ, ਸਿੱਧੇ ਲੈ ਆਏ, ਹਾਂ, ਫੇਰ ਕਿਸੇ ਨੇ ਮਿਲਣ ਨਹੀਂ ਦਿੱਤਾ?
ਹਾਂ, ਮੈਂ ਮਿਲੀ ਨਹੀਂ ਫੇਰ।
ਤੂੰ ਕਿਹਾ ਹੋਣਾ ਵੀ ਮੈਨੂੰ ਫੇਰ ਜਿੱਦਾਂ ਮਤਲਬ ਬਾਅਦ ਚ ਮਿਲਿਓ ਨਹੀਂ, ਫੇਰ ਟਿਕਟ ਲੈ ਲਵਾਂ ਨਾ।
ਆਉਣਾ ਹੀ ਆ, ਮੈਨੂੰ ਪਤਾ ਹੀ ਲੱਗਾ ਮੈਂ ਆਉਣਾ ਹੀ ਨਹੀਂ ਮੁੜ ਕੇ, ਮੈਂ ਗਾਂਹ ਹੀ ਚੱਲ ਗਈ।
ਅੱਛਾ।
ਹਾਂ।
ਹਾਂ, ਫੇਰ ਜਹਾਜ਼ 'ਚ ਕਿੰਨੇ ਟਾਈਮ ਬਾਅਦ ਬੈਠੀ ਫੇਰ?
ਫਿਰ ਮੈਂ ਘੰਟੇ 2 ਘੰਟੇ ਲੱਗ ਗਏ ਸੀ ਉੱਧਰ ਤਿੰਨ ਕੁ। ਫਿਰ ਮੈਂ ਬੈਠੀ ਰਹੀ ਉੱਥੇ। ਫਿਰ ਚੜ੍ਹ ਗਈ ਮੈਂ।
ਅੱਛਾ।
ਚੜ੍ਹ ਕੇ ਫਿਰ ਇੱਥੇ ਆ ਗਈ, ਉੱਤਰ ਕੇ ਤੁਸੀਂ ਲੈਣ ਆ ਗਏ, ਹੁਣ ਤਾਂ ਲੈਣ ਆ।
ਨਹੀਂ, ਜਦੋਂ ਜਹਾਜ਼ ਵਿੱਚ ਬੈਠੀ ਤਾਂ ਰੋਟੀ ਪਾਣੀ ਦਿੱਤਾ ਉਹਨਾਂ ਨੇ ਕਿ ਨਹੀਂ?
ਰੋਟੀ ਪਾਣੀ ਖਾਧਾ ਸੀ, ਮੈਂ ਰਾਤ ਦੀ ਟੋਟਾ ਲੱਗ ਗਈ।
ਵਿੱਚ ਟੋਲਟਾ ਲੱਗੀ?
ਰੋਟੀ ਖਾਣਾ, ਚੌਲ ਵਗੈਰਾ
ਨਹੀਂ, ਨਾਲੇ ਕਹਿੰਦੀ ਸੀ ਉੱਤੇ ਜਿੱਦਾਂ ਜਹਾਜ਼ ਕੰਬਦਾ ਕਹਿੰਦੀ, ਨਾਲੇ ਕਹਿੰਦੀ ਉੱਪਰ।
ਪਹਿਲਾਂ ਕੰਬਦਾ ਤੇ ਏਦਾਂ ਮੈਨੂੰ ਡਰ ਲੱਗੇ, ਮੈਂ ਕਿਹਾ
ਕਿੱਦਾਂ?
ਲੱਗਦਾ ਸੜਕ ਬਣੀ।
ਪਹਿਲੀ ਵਾਰੀ ਆਈ ਕਾ ਕਿ ਨਹੀਂ ਪਤਾ।
ਜਿੱਦਾਂ ਬੱਟਿਆਂ ਵਾਲੀ ਸੜਕ ਬਣੀ ਜਿੱਦਾਂ?
ਏਦਾਂ ਕਿੱਦਾਂ ਨਾ ਸੜਕ ਬਣੀ ਏਦਾਂ ਲੱਗੀ।
ਬੱਟਿਆਂ ਵਾਲੀ।
ਹਾਂ, ਥੱਲੇ।
ਏਦਾਂ ਜਹਾਜ਼ ਕੰਬਦਾ ਸੀ ਨਾ। ਹਾਂ ਹਾਂ ਹਾਂ।
ਹਾਂ।
ਅੱਛਾ, ਤੇ ਫੇਰ ਮਾਤਾ?
ਫਿਰ ਮੈਂ ਆ ਗਈ ਚੜ੍ਹ
ਜਹਾਜ਼ ਜਦੋਂ ਕੰਬਿਆ, ਫੇਰ ਤੈਨੂੰ ਡਰ ਲੱਗਾ?
ਡਰ ਲੱਗ ਗਿਆ। ਨਹੀਂ, ਨਹੀਂ, ਬੁੜੀ ਨਾਲ।
ਜਿੱਦਾਂ ਪੰਜਾਬ ਰੋਡ ਦੀ ਬੱਸ ਚੱਲਦੀ ਹੁੰਦੀ ਨਾ।
ਹਾਂ, ਏਦਾਂ ਚੱਲ ਕੇ ਬੱਸ ਚੱਲਦੀ, ਪਤਾ ਹੀ ਲੱਗਦਾ ਸੀ। ਪਹਿਲਾਂ ਮੈਨੂੰ ਡਰ ਬਹੁਤ ਲੱਗਦਾ ਸੀ।
ਤੇ ਰੋਟੀ ਪਾਣੀ ਵਿੱਚ ਫੇਰ ਰੋਟੀ ਪਾਣੀ ਉਹਨਾਂ ਕੋਲ ਮੰਗਿਆ ਕਿ ਆਪੇ ਦੇ ਗਏ ਤੈਨੂੰ?
ਰੋਟੀ ਆਪੇ ਦੇ ਕੇ, ਫਿਰ ਚਾਹ ਮੰਗੀ ਵੀ ਚਾਹ ਦੇ ਕੇ ਜਾਓ। ਚਾਹ ਦੇਣ ਆਏ ਮੈਨੂੰ।
ਅੱਛਾ, ਚਾਹ ਦੇਣ ਆਏ ਇਕੱਲੀ?
ਹਾਂ।
ਰੋਟੀ 'ਚ ਕੀ ਦਿੱਤਾ?
ਰੋਟੀ ਨਾਲ ਰੋਟੀ ਖਾਧੀ ਸੀ, ਆ ਦਾਲ ਸੀ ਦੂਜੀ ਛੋਲੇ ਵਾਲੀ, ਚਿੱਟੇ ਛੋਲੇ ਤੇ।
ਫੇਰ ਖਾ ਲਈ ਰੋਟੀ ਤੂੰ ਵਿੱਚ?
ਰੋਟੀ ਮੈਂ ਖਾਧੀ।
ਸਵਾਦ ਲੱਗ ਗਈ ਸੀ ਉਦਾਂ?
ਸਵਾਦ, ਚੌਲ ਸੀ ਨਾਲ।
ਹੋਰ ਕੀ ਸੀਗਾ?
ਚੌਲ ਖਾਧੇ। ਉਹ ਫੇਰ ਰੋਟੀ ਦੇਣ ਆਏ ਸੀ, ਉਹ ਖਾਧੀ।
ਫੇਰ ਜਿੱਦਾਂ ਪਾਣੀ ਪੂਣੀ ਮੰਗਿਆ ਇਹਨਾਂ ਨੇ, ਪਾਣੀ, ਜੂਸ?
ਪੀਤਾ, ਪਾਣੀ ਆਪ ਹੀ ਦੇ ਗਏ ਸੀ, ਫਿਰ ਪੀ ਲਿਆ।
ਤੇ ਜਹਾਜ਼ ਕਿੱਡਾ ਕੁ ਸੀਗਾ ਉਦਾਂ?
ਬਹੁਤ ਤੇ ਲਾ ਕੇ ਵੱਡਾ ਬਹੁਤ ਸੀ ਉਹ ਤਾਂ।
ਕਿੱਡਾ ਕੁ ਸੀ ਵੀ ਅੰਦਾਜ਼ੇ ਨਾਲ?
ਵੱਡਾ ਹੀ ਸੀ, ਲੰਮਾ ਸੀ, ਚੌੜਾ।
ਅੱਛਾ, ਲੰਬਾ ਚੌੜਾ, ਹਾਂ। ਐਡਾ ਵੱਡਾ ਸੀਗਾ?
ਬਹੁਤ ਲੰਮਾ ਸੀ।
ਹਾਂ।
ਮੈਂ ਡਰ ਲੱਗੇ, ਮੈਂ ਕਿਹਾ ਮੈਂ ਕਿੱਦਾਂ ਜਾਊਂਗੀ।
ਹਾਂ।
ਹਾਂ, ਡਰ ਬਹੁਤ ਲੱਗਦਾ।
ਤੈਨੂੰ ਪਤਾ ਸੀਗਾ ਪਹੁੰਚ ਜਾਣਾ ਮੈਂ ਯੂਕੇ?
ਮੈਨੂੰ, ਮੈਂ ਬਾਬੇ ਦੇ ਆਸਰੇ ਪਹੁੰਚ ਗਈ। ਮੈਂ ਕਿਹਾ ਮੈਂ ਚਲੇ ਜਾਣਾ, ਮੈਂ ਕਿਹਾ।
ਅੱਛਾ।
ਬਾਬੇ ਨਾਲ ਲੈਂਦੇ ਲੈਂਦੇ ਆ ਗਏ ਮੈਂ ਇੱਧਰ। ਫਿਰ ਤੂੰ ਮੋਹਰੇ ਲੈਣ ਆ ਗਏ, ਫਿਰ ਮੈਂ ਕਿਹਾ ਹੁਣ ਆਉਂਦਾ ਲੈਣ ਮੈਨੂੰ ਤਾਂ।
ਤੇ ਮੋਹਰੇ ਆਪਣੇ ਜਹਾਜ਼ ਚੋਂ ਬਾਹਰ ਨਿਕਲੀ, ਫਿਰ ਮੋਹਰੇ ਕੀ ਸੀਗਾ, ਕੌਣ ਲੈਣ ਆਇਆ ਤੈਨੂੰ ਮੋਹਰੇ ਜਿਹੜੇ ਅੰਦਰੋਂ ਜਦੋਂ ਜਹਾਜ਼ ਚੋਂ ਬਾਹਰ ਨਿਕਲੀ ਆਂ?
ਮੋਹਰੇ ਵੀਰ ਪਹਿਲ ਵਾਲੇ ਆਏ ਮੇਰੇ।
ਕੌਣ?
ਵੀਰ
ਵੀਲ ਚੇਅਰ ਵਾਲੇ?
ਵੀਲ ਚੇਅਰ ਵਾਲੇ ਆਏ ਸੀ।
ਅੱਛਾ, ਵੀਲ ਚੇਅਰ ਵਾਲੇ ਆਉਣ ਕਹਿਣਾ। ਅੱਛਾ, ਅੱਛਾ, ਠੀਕ ਐ।
ਉਹ ਮੈਨੂੰ ਲੈ ਗਏ।
ਫੇਰ ਕਿੱਦਾਂ ਕਿਹਾ ਉਹਨਾਂ ਨਾਲ, ਗੱਲ ਕਿੱਦਾਂ ਕੀਤੀ ਉਹਨਾਂ ਨਾਲ?
ਗੱਲ ਕੀਤੀ, ਮੈਂ ਕਿਹਾ ਵੀ ਮੇਰੇ ਜਵਾਈ ਦਾ ਕਹਾਂ।
ਜਵਾਈ ਦਾ ਕਹਿ ਦੇ।
ਨਹੀਂ, ਮੈਂ ਕਿਹਾ ਮੇਰਾ ਜਵਾਈ ਆਉਂਦਾ, ਮੈਂ ਨੰਬਰ ਲਾ ਦੇ, ਮੈਂ ਕਿਹਾ।
ਅੱਛਾ, ਉਹਨੂੰ, ਉਹ ਇੰਗਲਿਸ਼ ਬੋਲਦਾ ਸੀ, ਪੰਜਾਬੀ?
ਉਹ ਦੂਈ ਬੋਲਦੇ ਹਿੰਦੀ ਦੇ, ਪਤਾ ਨਹੀਂ ਲੱਗਦਾ ਕੀ ਬੋਲਦੇ ਸੀ।
ਨਹੀਂ, ਨਾਲੇ ਫਿਰ ਤੂੰ ਕਹਿੰਦੀ ਦੱਸਿਆ ਕਿੱਦਾਂ ਫਿਰ ਉਹਨਾਂ ਨੂੰ, ਸਮਝਾਇਆ ਕਿਹੜੇ ਹਿਸਾਬ ਨਾਲ?
ਮੈਂ ਦੱਸ ਦਿੱਤਾ, ਮੈਂ ਲਾ ਲਿਆ।
ਕਿੱਦਾਂ, ਕਿੱਦਾਂ?
ਫਿਰ ਲਾ ਲਿਆ, ਜਾਨੂੰ ਆ ਗਏ।
ਨਹੀਂ, ਕਿੱਦਾਂ ਕਿਹਾ, ਦੱਸ ਤਾਂ ਦੇ ਮਾੜਾ ਜਿਹਾ, ਕਿੱਦਾਂ ਕਿਹਾ ਸੀਗਾ ਉਹਨਾਂ ਨੂੰ ਮਤਲਬ?
ਮੈਂ ਕਿਹਾ ਸੀ ਵੀ ਮੇਰੇ ਜਵਾਈ ਨੂੰ ਫੋਨ ਲਾ ਦੇਵੋ।
ਹਾਂ ਜੀ। ਅੱਛਾ, ਉਹਨੂੰ ਯਾਨੀ ਕਿਹਾ ਯਾਨੀ ਆਪਣੀ ਪੰਜਾਬੀ 'ਚ ਹੀ, ਹਾਂ। ਉਹ ਸਮਝ ਗਿਆ ਗੱਲ ਤੇਰੀ?
ਹਾਂ, ਸਮਝ ਗਏ।
ਉਹ ਸਮਝ ਗਿਆ?
ਹੋਰ।
ਅੱਛਾ।
ਫਿਰ ਤੂੰ, ਫਿਰ ਜਾਨੂੰ ਮੈਂ ਦੇਖਿਆ ਆ ਗਿਆ।
ਫਿਰ ਮੈਂ ਅੱਛਾ, ਫਿਰ ਉਹਨੇ ਕੁਰਸੀ ਤੇ ਬਿਠਾ ਲਿਆ ਹੋਣਾ ਤੈਨੂੰ?
ਫੋਨ ਲਾਉਂਦੀ ਸੀ। ਹਾਂ।
ਕਿ ਤੁਰ ਕੇ ਲਿਆਂਦਾ ਉੱਥੋਂ ਫਿਰ?
ਨਹੀਂ, ਕੁਰਸੀ ਤੇ, ਉਹ ਤੇ ਬਹਿ ਕੇ ਆਈ ਸੀ।
ਅੱਛਾ, ਠੀਕ ਐ। ਹਾਂ, ਅੱਛਾ, ਫਿਰ ਅਸੀਂ ਮੂਹਰੇ ਖੜ੍ਹੇ ਸੀਗੇ ਨਾ।
ਤੂੰ ਮੋਹਰੇ ਖੜ੍ਹੇ ਸੀ, ਲੈਣ ਮੈਨੂੰ ਆਏ ਸੀ।
ਫਿਰ ਤੈਨੂੰ ਮੈਂ ਕਿਹਾ ਪਾਣੀ ਪੀ ਲੈ ਤੂੰ, ਕੋਕਾ ਪੀ ਲੈ, ਪੀਤਾ ਨਹੀਂ ਤੂੰ।
ਮੈਂ ਪਾਣੀ ਨਹੀਂ ਪੀਤਾ, ਮੈਂ ਕਿਹਾ ਮੈਂ ਟੋਟਾ ਲੱਗ ਗਈ ਆਂ, ਚੌਲ ਖਾ ਲਏ ਉੱਥੇ।
ਹਾਂ।
ਤਾਂ ਨਹੀਂ ਲੱਗੀ, ਤਾਂ ਲੱਗ ਗਈ ਆਂ।
ਅੱਛਾ।
ਹਾਂ। ਫਿਰ ਮੈਂ ਚੌਲ ਕਦੀ ਖਾਧੇ ਨਹੀਂ ਸੀ ਨਾ।
ਅੱਛਾ, ਕਦੀ ਖਾਧੇ ਨਹੀਂ ਸੀਗੇ, ਠੀਕ ਐ।
ਖਾ ਲਏ। ਉਹਦੇ ਕਰਕੇ ਟੋਟਾ ਲੱਗ ਗਈਆਂ। ਹਾਂ।
ਤੇ ਫਿਰ ਜਦੋਂ ਫਿਰ ਆਪਣੇ ਇੱਥੇ ਘਰ ਆ ਗਈ, ਫਿਰ ਤੈਨੂੰ ਕਿੱਦਾਂ ਲੱਗਾ ਹੁਣ ਯੂਕੇ?
ਘਰ ਆ ਕੇ ਬਹੁਤ ਵਧੀਆ ਲੱਗਾ। ਮੈਂ ਜਦੋਂ ਲੈਣ ਆਈ ਤੇ ਮੈਂ ਉਤਰੀ ਆ ਲੈਣ, ਮੈਂ ਠੰਡ ਬਹੁਤ ਲੱਗੀ ਮੈਨੂੰ ਤਾਂ।
ਤੇ ਕਈ ਬੁੜੀਆਂ ਤਾਂ ਕਹਿੰਦੀਆਂ ਸਾਨੂੰ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਨਹੀਂ, ਮੈਨੂੰ ਤਾਂ
ਕਹਿੰਦੀ ਦਿਲ ਨਹੀਂ ਲੱਗਦਾ, ਕਹਿੰਦੀ ਕਈ ਬੁੜੀਆਂ ਇੱਦਾਂ ਕਹਿੰਦੀਆਂ, ਮੈਂ ਸੁਣਿਆ ਕਈਆਂ ਕੋਲ, ਜਿੱਦਾਂ ਮੁੰਡਿਆਂ ਕੋਲੋਂ।
ਹਾਂ, ਤਾਂ ਦਿਲ ਵੀ ਲੱਗਾ। ਬਹੁਤ ਮੁਲਕ ਸੋਹਣਾ ਲੱਗਾ ਮੈਨੂੰ, ਠੰਡਾ।
ਅੱਛਾ, ਠੰਡਾ ਹੈ, ਵਾਹ।
ਮੈਂ ਜਦ ਉਤਰੀ ਵੀ ਠੰਡ ਬਹੁਤ ਲੱਗੀ ਮੈਨੂੰ। ਹਾਂ।
ਠੀਕ ਐ। ਤੂੰ ਤਾਂ ਕਿਹਾ ਮੈਨੂੰ ਮੈਂ ਪਾਉਣਾ ਕੱਖ ਨਹੀਂ, ਮੈਂ ਤੈਨੂੰ ਕਿਹਾ ਓਪਰਾ ਲੈ ਲਾ ਕੱਪੜਾ, ਤੂੰ ਕਹਿੰਦੀ ਮੈਂ ਨਹੀਂ ਲਾਉਣਾ। ਜਦੋਂ ਫਿਰ ਏਅਰਪੋਰਟ ਤੇ ਬਾਹਰ ਆਈ, ਫਿਰ ਕੀ ਹੋਇਆ?
ਫਿਰ ਆਪਾਂ
ਜਦੋਂ ਬਾਹਰ ਆਏ ਏਅਰਪੋਰਟ 'ਚ ਤੇ ਤੈਨੂੰ ਲੈ ਕੇ ਆਇਆ, ਤੂੰ ਕਹਿੰਦੀ ਬਾਹਰ ਜਦੋਂ ਕਹਿੰਦੀ ਅੰਦਰ ਮੈਨੂੰ ਤਾਂ ਗਰਮੀ ਲੱਗਦੀ।
ਫਿਰ ਠੰਡ ਲੱਗੀ ਉੱਥੇ।
ਠੰਡ ਲੱਗੀ। ਇਹ ਇਕੱਠੀ ਹੋ ਗਈ ਠੰਡ, ਹੈ ਨਾ?
ਫਿਰ ਠੰਡ ਲੱਗ ਗਈ ਜਦ ਬਾਹਰ ਨਿਕਲੀ। ਪਹਿਲਾਂ ਉੱਥੇ ਨਹੀਂ ਠੰਡ ਲੱਗਦੀ ਸੀ।
ਅੱਛਾ, ਇਕੱਠੀ ਹੋ ਗਈ ਫਿਰ ਨਾ।
ਫਿਰ ਮੈਂ ਇਕੱਠੀ ਹੋ ਗਈ।
ਠੰਡ ਨਾਲ। ਅੱਛਾ, ਫੇਰ?
ਫਿਰ ਕੀ, ਫਿਰ ਮੈਂ ਘਰ ਆ ਗਈ।
ਹਾਂ।
ਫਿਰ ਆ ਕੇ ਕਹਿੰਦੇ ਠੰਡਾ ਪੀ ਲੈ, ਪਤਾ ਨਹੀਂ।
ਕੀ ਖਾਧਾ ਫਿਰ? ਆ ਕੇ ਖਾਧਾ ਕੀ?
ਆ ਕੇ ਚਾਹ ਹੀ ਪੀਤੀ, ਮੈਂ ਕਿਹਾ ਚਾਹ ਹੀ ਕੱਲੀ ਪੀਣੀ ਮੈਂ, ਹੋਰ ਕੌਣ ਪੀਣੀ, ਤੇ ਕਹਿੰਦੀ ਰੋਟੀ ਖਾ।
ਹਾਂ।
فیر ہور؟
میں چاہ ای پینی، میں کہیا میں روٹی نہیں کھانی، ڈھڈ بہت دکھدا، میں کہیا میں ٹوائلٹ کر کیتی وی آ کے۔
اچھا، اچھا۔
ہاں۔
چل فیر تاں ودھیا ہو گیا نا ماتا، یوکے تینوں جانی سوہنا لگا نا؟
بہت ودھیا لگا۔
صحیح گل اے، چل بہت ودھیا ہے کہ نہیں گل، یوکے
بہت سوہنا لگا مڑ کے، میں جی نہیں کردا جان نوں۔
ہاں۔
ہاں، چل فیر میرا آیا۔
فیر توں رہ لے، کوئی نہیں، فیر رہن دے، ضرور جانا۔
لے کے آیا، میرا جی نہیں کردا جان نوں ہن۔
ہاں۔
ہاں۔
چل ٹھیک اے۔ تے ہور آہ بولی جیہی اک پاؤندی سی، بولی کیہڑی پاؤندی سیگی؟
بولی میں ایہی پاؤندی ہوندی آ۔
ہاں، کیہڑی؟
وی چڑیاں چوگا۔
کداں کہندی سی آ؟ کداں کہندی سی آ؟
چڑیاں چوگا لاؤ گول گول۔
اچھا، آوا چڑیو چوگا لاؤ گول گول۔
ہاں۔
اچھا، ہور؟
ہور؟
ہاں۔
ہور کاکا۔
اچھا، ہور کی؟
چوگا لاؤ کاکے کول۔
اچھا، چوگا لاؤ کاکے کولوں، ہیں؟
چوگا لاؤ راجے کول۔
اچھا، چوگا لاؤ راجے کولوں، اچھا۔
ایہہ دوہتے کول۔ اچھا، اچھا۔ بس اینا ای کہندی ہوندی۔
ٹھیک اے، ٹھیک اے، ہاں۔ تے مگر جیہڑے پوتے، جیہڑے تیرے پوتے، اوہ وی بہت تینوں یاد کردے آ نا؟
پوتے مینوں بہت یاد کردے، میں آپ اودھر ای نگاہ رہندی میری امی ول وی۔
اچھا، بہت یاد کردے پوتے تینوں؟
ہور۔
اچھا۔
زیادہ ای کردے مینوں۔
ہاں ہاں۔
میں تاں
تے فون تے گل کر لیا کر اوہناں نال، گل کیتی کدی کہ نہیں؟
گل کر لئی دی آ۔
ہاں ہاں، کی کہندے پوتے تیرے؟
پوتے میرے ہیگے آ۔
ہاں، کی کہندے آ پوتے، کی کہندے تیرے، تینوں گل جدوں کیتی؟
پوتے کہنا، پوتے کہے بی بی آؤنا نہیں؟ میں کہیا آ جاؤں گی، میں کہیا آؤنا ای آ۔ ایہہ جی لگ گیا، میں کہیا ہور لگ گیا، میں کہیا۔
اچھا۔
ایہی کہندے۔
یعنی خوش آ توں آ کے نا؟
ہیں؟
خوش آ نا؟
ہاں۔ ہاں۔ میں کہیا میرا جی لگا ای آ۔
ہاں۔
ہاں، بہت ودھیا میں کہیا۔
اوداں تاں ایہنوں خورے پتا نہیں کی ولایت کہندے، خورے ولایت نا، ایہنوں ولایت کہندے ہیں، ولایت ودھیا۔
ہاں، ولایت ودھیا۔
اج بੇਬੇ وی ولایت پہنچ گئی اے۔
ہور، میں پہنچ گئی، فیر ٹھیک ٹھاک پہنچ گئی، ڈر بہت لگے کداں پہنچنا۔
تے ہن تیرے ناں دے مگر ہن ولایتیا کہیا کرن گے، توں ہن انڈیا جایا کروں گی، ہیں؟
ہاں، ولایتیا کہیا کرنا وی، کہندے ولایتیا آ گئی۔
چنگے بہت اے بیبے، بہت اے بندے نا۔
ہاں۔
یوکے دے نا۔
چنگے آ۔
بہت چنگے سارے ہے نا۔
سارے چنگے آ۔
ہاں، صحیح گل اے۔ باہر گھم کے کداں لگا باہر؟
باہر گھم کے بہت ودھیا لگا۔
موسم کداں دا؟
ہور ہن تاں اوداں ٹھنڈ ہے نہیں اینی۔
اچھا۔
پہلاں جد آئی ٹھنڈ بہت سی۔
اچھا، پہلاں ٹھنڈ بہت سیگی؟
ٹھنڈ زیادہ سی۔
چلو ماتا صحیح آ فیر، کہ نہیں گل، سوہنا لگا فیر۔
ہاں، بہت ودھیا۔
ہاں، چل ماتا بائے کر دے فیر۔
بائے۔
I love you کر دے۔
Love you.
O.